ਓਕੇ ਰਿਪੋਰਟ। ਵੀ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ ਪਏ ਤੇ ਨਾ ਹੀ ਆਪਾਂ ਕਿਸੇ ਦੀ ਪ੍ਰਮੋਸ਼ਨ ਕਰਦੇ ਪਏ ਆ। ਆਹ ਟਰੈਕਟਰ ਦੱਸੋ ਬੁੱਝੋ ਕਿਹੜਾ ਹੈ ਬਾਈ, ਪਰਵਾਹ ਹੀ ਨਹੀਂ ਕਰਦਾ ਲਾਂਗੇ ਤੇ। ਮੈਂ ਤਾਂ ਆਪ ਵੇਖ ਕੇ ਹੈਰਾਨ ਰਹਿ ਗਿਆ ਯਾਰ, ਇੰਨਾ ਜ਼ੋਰ। ਤੇ ਜਦੋਂ ਟਰੈਕਟਰ ਬਾਰੇ ਪੁੱਛਿਆ ਤੇ ਮੈਂ ਹੈਰਾਨ ਰਹਿ ਗਿਆ ਵੀ ਟਰੈਕਟਰ ਕਿਹੜਾ ਯਾਰ, ਇੰਨਾ ਜ਼ੋਰ ਹੈ ਇਸ ਟਰੈਕਟਰ 'ਚ। ਤੇ ਆਜੋ ਤੁਹਾਨੂੰ ਦਿਖਾਉਣੇ ਆ। ਪਤੰਦਰ ਕਲੱਚ ਹੀ ਨਹੀਂ ਲੈਂਦਾ, ਜਮਾ ਕਲੱਚ ਨਹੀਂ ਲੈਂਦਾ ਟਰੈਕਟਰ। ਬਾਕੀ ਆਜੋ ਤੁਹਾਨੂੰ ਦਿਖਾਉਣੇ ਆ। ਤੇ ਫੋਰਮੈਨ ਸਾਹਿਬ, ਡੀਜ਼ਲ ਖਰਚਾ ਕਿੰਨਾ ਕੁ ਆ?
ਸਵਾ ਕੁ ਤਿੰਨ ਲੀਟਰ ਖਾਂਦਾ ਹੈ।
ਸਵਾ ਕੁ ਤਿੰਨ ਲੀਟਰ। ਤੇ ਕਲੱਚ ਕਿੰਨਾ ਕੁ ਲੈਂਦਾ?
ਕੋਈ ਨਹੀਂ ਕਲੱਚ ਹੁਣ ਬਾਈ ਵੇਖ ਲਓ ਪੈਰ।
ਵਾਕਈ ਯਾਰ, ਆ ਬਾਈ ਕਹਿੰਦਾ ਉਹ ਕਲੱਚ ਤੇ ਵੀਡੀਓ ਬਣਾ।
ਮੈਂ ਆਪ ਚਲਾਉਣਾ, ਪੈਰ ਕਦੇ ਨਹੀਂ ਰੱਖਦਾ।
ਅੱਛਾ, ਬਾਈ ਕਹਿੰਦਾ ਬਾਈ ਕਲੱਚ ਤੇ ਆਪਣੇ ਕੈਮਰਾ ਆਪਦਾ ਲਾ ਲਾ ਵੀ ਇਹ ਕਲੱਚ ਤੇ ਪੈਰ ਰੱਖ। ਇਹ ਕਿਹੜਾ ਟਰੈਕਟਰ ਆ?
ਇਹ ਜੀ ਪੰਜ ਸੌ ਪਝੱਤਰ ਹੈ ਜੀ।
ਪੰਜ ਸੌ ਪਝੱਤਰ।
ਹਾਂਜੀ।
ਯਾਰ ਜ਼ੋਰ ਤਾਂ ਬੜਾ ਲਾਉਂਦਾ ਕਿ ਇੰਜਨ ਉਂਜਨ ਮੋਡੀਫਾਈ ਕਰਾਇਆ ਜੀ?
ਨਹੀਂ, ਇਹ ਕੰਪਨੀ ਦਾ ਕੰਪਨੀ ਉਹ ਮਾਡਲ।
ਨੋਵੋ ਮਾਡਲ ਹੈ ਕਿ ਯੂਵੋ ਮਾਡਲ ਹੈ? ਅੱਛਾ, ਯੂਵੋ ਮਾਡਲ। ਤੇ ਯਾਰ ਕਿੰਨਾ ਕੁ ਲੋਡ ਲੈਂਦਾ ਮਸ਼ੀਨ ਤੇ?
ਕੋਈ ਲੋਡ ਨਹੀਂ।
ਕੋਈ ਲੋਡ ਨਹੀਂ ਲੈਂਦਾ। ਤੇ ਬਾਈ ਕਲੱਚ ਕੱਜ ਰੱਖੋ, ਤੁਰਿਆ ਆਉਂਦਾ। ਆਪਾਂ ਵੇਹਣੇ ਆ ਕਿੰਨੇ ਚੱਕਰਾਂ ਚੱਲਦਾ, ਬਾਕੀ ਗੇਅਰ ਵੀ ਪੁੱਛਦੇ ਆ। ਬਾਈ ਕਿੰਨੇ ਆਰਪੀਐਮ ਤੇ ਚੱਲਦਾ ਪਿਆ?
ਇਹ ਸਤਾਰਾਂ ਸੌ ਰੁਪਏ।
ਆ ਵੇਖ ਲਓ ਦੋਸਤੋ, ਸਤਾਰਾਂ ਸੌ ਆਰਪੀਐਮ ਤੇ ਆ, ਡ੍ਰੌਪ ਕੋਈ ਵੀ ਨਹੀਂ।
ਦੂਜਾ ਗੇਅਰ, ਦੂਜਾ ਗੇਅਰ, ਦੂਜਾ ਲਓ।
ਤੀਜਾ ਲੋ, ਦੂਜਾ ਲਾਓ, ਦੂਜੇ ਲਾਓ ਦੇ ਵਿੱਚ ਚੱਲਦਾ ਪਿਆ। ਤੇ ਬਾਕੀ ਆਰਪੀਐਮ ਡ੍ਰੌਪ ਵਾਲੀ ਕੋਈ ਗੱਲਬਾਤ ਨਹੀਂ ਆ। ਵੇਖ ਲਓ ਬਾਈ ਨੇ ਕਲੱਚ ਤੋਂ ਪੈਰ ਵੀ ਦੂਰ ਰੱਖਿਆ ਹੋਇਆ, ਨਹੀਂ ਤਾਂ ਆਮ ਟਰੈਕਟਰਾਂ ਦੇ ਕਲੱਚ ਤੇ ਪੈਰ ਰੱਖਣਾ ਪੈਂਦਾ। ਤੇ ਯਾਰ ਪਰਵਾਹ ਹੀ ਕੋਈ ਨਹੀਂ। ਮੈਂ ਤਾਂ ਬਾਈ ਨੇ ਜਦੋਂ ਟਰੈਕਟਰ ਦਾ ਨਾਂ ਦੱਸਿਆ ਵੀ Mahindra yovo ਪੰਜ ਸੌ ਪਝੱਤਰ ਆ, ਤਾਂ ਮੈਂ ਯਾਰ ਕਮਾਲ ਦੀ ਗੱਲ ਆ ਟਰੈਕਟਰ।
ਬਹੁਤ ਵਧੀਆ ਰੇਟ।
ਬਾਈ ਤੁਸੀਂ ਵੀ ਅੱਗੇ ਹੋਰ ਵੀ ਟਰੈਕਟਰ ਚਲਾਏ ਚਲਾਏ ਹੋਣੇ ਆ?
ਹਾਂਜੀ, ਅੱਠ ਅੱਠ ਸੌ ਪਚਵੰਜਾ ਵੀ ਚਲਾਇਆ, ਉਨਾਹਠ ਹਜ਼ਾਰ ਵੀ ਸੀਗਾ।
ਅੱਛਾ
ਅੱਠ ਸੌ ਪਚਵੰਜਾ ਸੀ ਆਪਣੇ ਕੋਲੇ, ਦੋ ਹਜ਼ਾਰ ਚੌਦਾਂ ਮਾਡਲ।
ਅੱਛਾ, ਤੁਹਾਨੂੰ ਕਿਹੜਾ ਸਭ ਤੋਂ ਵਧੀਆ ਲੱਗਾ?
ਸਭ ਤੋਂ ਵਧੀਆ ਇਹ ਵਾਲਾ ਟਰੈਕਟਰ ਲੱਗਿਆ। ਇੱਕ ਤਾਂ ਖਰਚਾ ਵੀ ਬਹੁਤ ਘੱਟ ਹੈ ਤੇ ਇੱਕ ਕੰਮ ਵੀ ਬਹੁਤ ਜ਼ਿਆਦਾ ਕਰਦਾ, ਉਸ ਤੋਂ ਡਬਲ ਕੰਮ ਕਰਦਾ।
ਠੀਕ ਆ। ਅੱਛਾ, ਡੀਜ਼ਲ ਖਰਚਾ ਕਿੰਨਾ ਕੁ ਆ?
ਬਹੁਤ ਘੱਟ ਖਰਚਾ, ਡੀਜ਼ਲ ਖਰਚਾ
ਬਾਕੀ ਆਰਾਮਦਾਇਕ ਬੜੀ ਫਲੈਟ ਪਲੇਟਫਾਰਮ ਆ
ਬਹੁਤ ਜ਼ਿਆਦਾ ਹੈ। ਇੱਕ ਇੱਕ ਚਲਾਉਣ ਦੇ ਵਿੱਚ ਬੜਾ ਸਮੂਥ ਹੈਗਾ, ਕੋਈ ਦਿੱਕਤ ਨਹੀਂ।
ਤੇ ਕਾਰ ਹੀ ਆ।
ਕਾਰ ਚਲਾ ਲਈ ਤਾਂ ਟਰੈਕਟਰ ਚਲਾ ਲਿਆ ਇੱਕ ਤਰ੍ਹਾਂ।
ਲੈ ਵੀ ਬਾਈ ਖੁਦ ਮਾਲਕ ਆ ਟਰੈਕਟਰ ਦਾ। ਆ ਵੇਲਾ ਫੋਰਮੈਨ ਵਿਹਲਾ ਫਿਰਦਾ ਤੇ ਬਾਈ ਆਪ ਬੈਠਾ ਹੈ ਤੇ ਬਾਈ ਸਵਾਦ ਹੀ ਇੰਨਾ ਆਉਂਦਾ, ਐਵੇਂ ਗੱਲ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਵਾਦ ਆਉਂਦਾ।
ਐ ਬਾਈ ਫੋਰਮੈਨ ਨੂੰ ਟਾਈਮ ਹੀ ਨਹੀਂ ਦਿੰਦਾ ਚਲਾਉਣ ਦਾ।
ਹਾਂ, ਹੁਣ ਤੁਹਾਡੇ ਸਾਹਮਣੇ ਲਾਂਘਾ, ਦੂਜਾ ਗੇਅਰ ਆ, ਕੋਈ ਕਲੱਚ ਨਹੀਂ ਦੱਬਦਾ, ਆਰਪੀਐਮ ਨਹੀਂ ਹੁੰਦਾ।
ਆ ਵੇਖ ਲਓ ਬਾਈ, ਆ ਤੁਸੀਂ ਲਾਂਗਾ ਦੇਖਦੇ ਪਏ ਜੇ।